hoshiarpur police ਨੇ ਡੀਏਵੀ ਕਾਲਜ ਦੇ ਪਿਛਲੇ ਪਾਸੇ ਮੌਜੂਦ ਇੱਕ ਘਰ 'ਚ ਚੋਰੀ ਕਰਨ ਵਾਲੇ ਮੁੰਡੇ ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ ਤੇ ਪੁਲਿਸ ਨੇ ਕਾਬੂ ਕੀਤੇ ਗਏ ਕਥਿਤ ਦੋਸ਼ੀ ਪਾਸੋਂ ਸੋਨੇ ਅਤੇ ਚਾਂਦੀ ਦੇ ਗਹਿਣੇ ਬਰਾਮਦ ਕੀਤੇ ਨੇ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਐਸਪੀ ਸਰਬਜੀਤ ਸਿੰਘ ਬਾਹੀਆ ਨੇ ਦੱਸਿਆ ਕਿ 22-23 ਸਤੰਬਰ ਦੀ ਦਰਮਿਆਨੀ ਰਾਤ ਇੱਕ ਚੋਰ ਵੱਲੋਂ ਡੀਏਵੀ ਕਾਲਜ ਨਜ਼ਦੀਕ ਮੌਜੂਦ ਸਿੱਖ ਲਾਈਨ 'ਚ ਇੱਕ ਘਰ ਅੰਦਰ ਦਾਖਲ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਤੇ ਚੋਰ ਘਰ 'ਚੋਂ ਸੋਨੇ ਅਤੇ ਚਾਂਦੀ ਦੇ ਗਹਿਣਿਆਂ ਤੋਂ ਇਲਾਵਾ 25,000 ਰੁਪਏ ਦੀ ਨਕਦੀ ਵੀ ਲੈ ਗਿਆ ਸੀ, ਜਿਸ ਤੋਂ ਬਾਅਦ ਥਾਣਾ ਸਦਰ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕੀਤੀ ਗਈ ਸੀ। ਉਹਨਾਂ ਦੱਸਿਆ ਕਿ ਪੁਲਿਸ ਨੇ ਮਹਿਜ਼ 24 ਘੰਟਿਆਂ 'ਚ ਹੀ ਚੋਰ ਨੂੰ ਕਾਬੂ ਕਰ ਲਿਆ ਤੇ ਉਸ ਪਾਸੋਂ ਚੋਰੀ ਦੇ ਗਹਿਣੇ ਵੀ ਬਰਾਮਦ ਕੀਤੇ ਨੇ। ਪੁਲਿਸ ਵੱਲੋਂ ਕਾਬੂ ਕੀਤੇ ਗਏ ਕਥਿਤ ਚੋਰ ਦੀ ਪਹਿਚਾਣ ਰਾਹੁਲ ਪੁੱਤਰ ਬਲਵਿੰਦਰ ਕੁਮਾਰ ਵਾਸੀ ਬਾਜ਼ੀਗਰ ਮੁਹੱਲਾ ਅਸਲਾਮਾਬਾਦ ਵਜੋਂ ਹੋਈ ਹੈ। hoshiarpur news ਦੇ ਨਾਲ chetan kashyap ਦੀ ਰਿਪੋਰਟ।
ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ, ਹੁਸ਼ਿਆਰਪੁਰ ਸਦਰ ਥਾਣੇ ਦੇ ਵਿੱਚ ਡੀਏਵੀ ਕਾਲਜ ਦੇ ਬੈਕ ਸਾਈਡ ਤੇ ਘਰ ਹੈਗਾ ਆ ਆਪਣੇ ਰਮਨਦੀਪ ਕੌਰ ਪਤਨੀ ਹਰਜਿੰਦਰ ਸਿੰਘ। ਇਹਨਾਂ ਦੇ ਘਰੇ 23 ਤਰੀਕ ਨੂੰ ਮਾਰਨਿੰਗ ਇਹਨਾਂ ਦੀ ਸਾਨੂੰ ਇਤਲਾਹ ਆਈ ਵੀ ਘਰੇ ਚੋਰੀ ਹੋ ਗਈ ਹੈ ਔਰ ਇਹਨਾਂ ਦਾ ਕਾਫੀ ਲਾਸ ਹੋਇਆ ਸੀਗਾ। ਔਰ ਇਮੀਡੀਏਟਲੀ ਉਹਦੇ ਤੇ ਕਾਰਵਾਈ ਕਰਦੇ ਹੋਏ ਸਾਡੇ ਡੀਐਸਪੀ ਸਾਹਿਬ, ਐਸਐਚਓ ਸਦਰ, ਸਾਡੀਆਂ ਹੋਰ ਟੀਮਾਂ ਉੱਥੇ ਪਹੁੰਚੀਆਂ ਔਰ ਘਰ ਦਾ ਸਾਰਾ ਮੁਆਇਨਾ ਕਰਨ ਤੋਂ ਬਾਅਦ ਅਸੀਂ ਐਫਆਈਆਰ ਦਰਜ ਕੀਤੀ, 178 ਨੰਬਰ ਐਫਆਈਆਰ ਦਰਜ ਕੀਤੀ। ਔਰ ਉਹਦੇ ਵਿੱਚ ਇਮੀਡੀਏਟਲੀ ਸਾਡੇ ਕੋਲ ਇਨਫੋਰਮੇਸ਼ਨ ਆਈ ਸਿਵਲੀਅਨ ਵੱਲੋਂ ਵੀ ਇੱਕ ਬੰਦਾ ਸ਼ੱਕੀ ਹਾਲਤ ਵਿੱਚ ਸੁਨਿਆਰੇ ਬਾਜ਼ਾਰ ਦੇ ਵਿੱਚ ਘੁੰਮ ਰਿਹਾ ਹੈਗਾ, ਜਿਹੜੇ ਆਪਣਾ gold ਵੇਚਣ ਦੀ ਟਰਾਈ ਕਰ ਰਿਹਾ ਹੈਗਾ। ਔਰ ਇਮੀਡੀਏਟਲੀ ਸਾਡੀਆਂ ਟੀਮਾਂ ਮੂਵ ਹੋਈਆਂ ਔਰ ਉਹਨੂੰ ਚੇਸ ਕੀਤਾ, ਉਹਦਾ ਘਰ ਸ਼ਾਮ ਤੱਕ, ਦੁਪਹਿਰ ਬਾਅਦ ਤੱਕ ਟਰੇਸ ਕੀਤਾ। ਟਰੇਸ ਕਰਨ ਤੋਂ ਬਾਅਦ ਔਰ ਉਹਨੂੰ ਰਾਉਂਡ ਅਪ ਕੀਤਾ। ਰਾਉਂਡ ਅਪ ਕਰਕੇ ਆਲਮੋਸਟ 100% ਜਿਹੜੀ ਚੋਰੀ ਹੋਈ ਸੀਗੀ, ਕਰੀਬ 25 ਤੋਲੇ ਦੇ ਕਰੀਬ ਸੀਗਾ ਇਹ ਟੋਟਲ gold ਬਣਦਾ, ਉਹ 100% ਜਿਹੜੀ ਰਿਕਵਰੀ ਹੋ ਗਈ ਹੈ। ਔਰ ਮੈਂ ਇਹਦੇ ਲਈ ਉਹਨਾਂ ਜਿਨ੍ਹਾਂ ਨੇ ਪੁਲਿਸ ਦੀ ਹੈਲਪ ਕੀਤੀ ਹੈ, ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਨਾਲ ਦੀ ਨਾਲ ਡੀਐਸਪੀ ਸਿਟੀ, ਐਸਐਚਓ ਸਦਰ ਔਰ ਸਾਡੀਆਂ ਪੀਸੀਆਰ ਦੀਆਂ ਟੀਮਾਂ, ਉਹਨਾਂ ਦੀ ਵੀ ਸ਼ਲਾਘਾ ਕਰਦਾ ਔਰ ਬੇਨਤੀ ਵੀ ਕਰਦਾ ਕਿ ਕੋਈ ਵੀ ਕੋਈ ਇਹੋ ਜਿਹਾ ਮੈਸੇਜ ਤੁਹਾਡੇ ਕੋਲ ਕੋਈ ਆਉਂਦਾ ਸ਼ੱਕੀ ਬੰਦਾ, ਇਮੀਡੀਏਟਲੀ ਪੁਲਿਸ ਨੂੰ ਇਨਫੋਰਮੇਸ਼ਨ ਦਿਓ ਤਾਂ ਕਿ ਜਿਹੜਾ ਬੰਦੇ ਦਾ ਨੁਕਸਾਨ ਹੋਇਆ ਉਹਨੂੰ ਜਲਦੀ ਤੋਂ ਜਲਦੀ ਭਰਪਾਈ ਕੀਤੀ ਜਾਵੇ।
ਸਰ, ਜਿਹੜਾ ਮੁਜਰਮ ਫੜਿਆ, ਉਹ ਕੋਈ ਮੁਕੱਦਮਾ ਪਹਿਲਾਂ ਤੋਂ ਕੋਈ ਦਰਜ ਹੈ?
ਇੱਕ ਮੁਕੱਦਮਾ ਹੈਗਾ ਉਹਦੇ ਤੇ ਦਰਜ ਔਰ ਉਹਦੀ ਹੁਣ ਰਿਕਵਰੀ ਹੋ ਗਈ, ਅੱਜ ਜੁਡੀਸ਼ੀਅਲ ਚਲਾ ਗਿਆ ਉਹ।
ਨਹੀਂ, ਇਹ ਚੋਰੀ ਦਾ ਹੀ ਹੈ ਕਿ ਹੋਰ ਕੀ?
ਆਪਣੇ ਐਨਡੀ ਦਾ।
ਚੋਰੀ ਦੇ ਕੇਸ?
ਚੋਰੀ ਦਾ ਹੀ ਹੈਗਾ ਜੀ ਬਿਲਕੁਲ।
ਇਹ ਇਕੱਲਾ ਹੀ ਹੈ ਜਾਂ ਇਹਦੇ ਨਾਲ ਵੀ ਹੈ ਕੋਈ ਹੋਰ?
ਨਹੀਂ, ਇਕੱਲਾ ਹੀ ਸੀਗਾ ਜੀ ਇਹ। ਫਿਲਹਾਲ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਇਕੱਲਾ ਹੀ ਘਰ ਐਂਟਰ ਕੀਤਾ ਸੀਗਾ ਔਰ ਜੋ ਸਰਕਮਸਟੈਂਸਸ ਸੀ ਸਾਡੇ ਨੂੰ ਮੁੱਢਲੀ ਤੌਰ ਤੇ ਇਨਵੈਸਟੀਗੇਸ਼ਨ 'ਚ ਆਇਆ ਸੀ ਸਾਹਮਣੇ ਵੀ ਲੱਗਦਾ ਸੀਗਾ ਵੀ ਬਿਲਕੁਲ ਕੋਈ ਨਹੀਂ, ਗੈਂਗ ਦਾ ਨਹੀਂ ਪਾਰਟ ਸੀਗਾ, ਇਕੱਲਾ ਬੰਦਾ ਹੀ ਇਹ ਚੋਰੀ
ਗੈਂਗ?
ਕੋਈ ਸੀਸੀਟੀਵੀ ਸਾਹਮਣੇ ਵੀ ਆਈ ਸਰ ਗੱਲ ਇਹ?
ਕਰਦਾ ਸੀ। ਹਾਂਜੀ, ਜਿੱਥੇ ਇਹਨੇ ਗਿਆ ਸੀ ਇਹ ਆਪਣਾ ਸੇਲ ਕਰਨ ਇਹ ਸਮਾਨ, ਇਹਦੇ ਵਿੱਚੋਂ ਕੁਝ ਸਮਾਨ, ਉੱਥੋਂ ਹੀ ਸਾਨੂੰ ਲੀਡ ਮਿਲੀ ਅੱਗੇ। ਉਸ ਲੀਡ ਤੋਂ ਹੀ ਅੱਗੇ ਅਸੀਂ ਵਰਕ ਕਰਦੇ ਹੋਏ ਇਹਦੇ ਤੱਕ ਪਹੁੰਚੇ।
ਸਾਰੇ ਸੋਨਾ ਰਿਕਵਰ ਕਰ ਲਿਆ ਜੀ 25 ਤੋਲੇ
ਹਾਂਜੀ, ਅੱਗੇ ਕੁਝ ਕੈਸ਼ ਸੀਗਾ, ਕੁਝ gold, ਸਾਰਾ ਹੀ ਰਿਕਵਰ ਹੋ ਗਿਆ।
ਨਹੀਂ, ਇਹਦੇ ਕੋਲ ਸੀ ਜਾਂ ਸੁਨਿਆਰੇ ਕੋਲ ਵੇਚਦਾ ਇਹਨੇ?
ਨਹੀਂ ਜੀ ਨਹੀਂ, ਹਾਲੇ ਗਿਆ ਸੀ, ਉੱਥੋਂ ਹੀ ਸਾਨੂੰ information I.
We at GNA University see potential in everyone and everything around us. We drive innovation and entrepreneurship. We groom competent global citizens to affect positive change around them.